ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather Update Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ। 8, 9 ਅਤੇ 10 ਜਨਵਰੀ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖਾਂਗੇ। ਨਾਲ ਦੀ ਨਾਲ ਗੱਲ ਕਰਾਂਗੇ ਧੁੰਦ, ਠੰਡ ਅਤੇ ਹਵਾ ਦਾ ਰੁੱਖ ਕੀ ਰਹੇਗਾ, ਕਿਸ ਤਰੀਕੇ ਨਾਲ ਅਲਰਟ ਜਾਰੀ ਹੋਏ ਨੇ, ਕਿਹੜੇ ਕਿਹੜੇ ਇਲਾਕੇ ਵਿੱਚ ਧੁੱਪ ਨਿਕਲ ਸਕਦੀ ਹੈ ਤੇ ਕਿਵੇਂ ਦੇ ਹਾਲਾਤ ਠੰਡ ਦੇ ਅੱਜ ਰਹਿਣਗੇ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਫਿਲਹਾਲ ਪੰਜਾਬ ਵਿੱਚ ਕੋਈ ਸਿਸਟਮ ਦਿਖਾਈ ਨਹੀਂ ਦੇ ਰਿਹਾ। ਜੋ ਵੀ ਸਿਸਟਮ ਨੇ ਉਹ ਪਹਾੜੀ ਖੇਤਰਾਂ ਵਿੱਚ ਹੀ ਬਣੇ ਹੋਏ ਨੇ। ਅੱਜ ਬਹੁਤ ਜ਼ਿਆਦਾ ਉਮੀਦ ਹੈ ਕਿ ਪੰਜਾਬ ਦੇ ਵਿੱਚ ਧੁੱਪ ਦੇ ਹਾਲਾਤ ਦੁਪਹਿਰ ਦੇ ਸਮੇਂ ਵਧੀਆ ਹੋ ਸਕਦੇ ਨੇ। ਧੁੰਦ ਸਵੇਰ ਅਤੇ ਸ਼ਾਮ ਦੀ ਰਹੇਗੀ ਅਤੇ ਜਿਸ ਦੇ ਕਾਰਨ ਪੰਜਾਬ ਦਾ ਥੋੜ੍ਹਾ ਬਹੁਤਾ ਜਿਹੜਾ ਮੌਸਮ ਉਹ ਠੀਕ ਹੁੰਦਾ ਦਿਖਾਈ ਦੇਵੇਗਾ। ਬਾਕੀ ਤੁਸੀਂ ਵੀ ਕਮੈਂਟ ਕਰਿਓ ਤੁਹਾਡੇ ਇਲਾਕੇ ਵਿੱਚ ਮੌਸਮ ਦੇ ਹਾਲਾਤ ਕੀ ਨੇ। ਚੈਨਲ 'ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਅੱਜ ਦਿਨ ਦੇ ਸਮੇਂ ਥੋੜ੍ਹੀ ਬਹੁਤੀ ਧੁੱਪ ਚੱਜ ਨਾਲ ਨਿਕਲਣ ਦੀ ਉਮੀਦ ਹੈ, ਜਿਸ ਦੇ ਨਾਲ ਦਿਨ ਦੇ ਤਾਪਮਾਨ ਜਿਹੜੇ ਉਹ 15 ਤੋਂ ਲੈ ਕੇ 18 ਡਿਗਰੀ ਦੇ ਵਿਚਕਾਰ ਜਾ ਸਕਦੇ ਨੇ। ਪਰ ਵੈਸੇ ਪੰਜਾਬ ਦੇ ਵਿਚਕਾਰ ਜਿਹੜਾ ਐਵਰੇਜ ਤਾਪਮਾਨ ਹੈ ਉਹ ਲਗਾਤਾਰ 15 ਡਿਗਰੀ ਦੇ ਨੇੜੇ ਤੇੜੇ ਬਣਿਆ ਹੋਇਆ ਹੈ। ਪੱਛਮੀ ਹਵਾ ਦੀ ਵਾਪਸੀ ਹੋਣ ਦੇ ਕਾਰਨ ਮੌਸਮ ਕਲੀਅਰ ਹੋ ਚੁੱਕਿਆ ਅਤੇ ਇਹ ਪੱਛਮੀ ਹਵਾ ਜਿਹੜੀ ਹੈ 9 ਤਰੀਕ ਤੱਕ ਇਸੇ ਤਰੀਕੇ ਨਾਲ ਪੰਜਾਬ ਦੇ ਵਿੱਚ ਵਗਦੀ ਰਹੇਗੀ, ਜਿਸ ਦੇ ਨਾਲ 8 ਅਤੇ 9 ਤਰੀਕ ਦੋਨੋਂ ਦਿਨ ਚੰਗੀ ਧੁੱਪ ਨਿਕਲਣ ਦੇ ਪੂਰੇ ਪੂਰੇ ਚਾਂਸ ਬਣੇ ਹੋਏ ਨੇ। ਦਿਨ ਦੇ ਸਮੇਂ ਤਾਪਮਾਨ 18 ਡਿਗਰੀ ਤੱਕ ਜਾ ਸਕਦਾ ਹੈ ਅਤੇ ਰਾਤ ਦਾ ਤਾਪਮਾਨ 5 ਤੋਂ 6 ਡਿਗਰੀ ਤੱਕ ਬਣੇ ਰਹਿਣ ਦੀ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ। ਪਰ ਗੱਲ ਕੀਤੀ ਜਾਵੇ ਤਾਂ 10 ਤਰੀਕ ਦੇ ਮੌਸਮ ਦੀ, ਤਾਂ ਮੌਸਮ ਦੇ ਵਿੱਚ ਬਦਲਾਅ ਆ ਰਿਹਾ ਕਿ ਹਵਾ ਜਿਹੜੀ ਉਹ ਪੂਰਬ ਅਤੇ ਦੱਖਣ ਪੂਰਬ ਤੋਂ ਪੰਜਾਬ ਵਿੱਚ ਐਂਟਰੀ ਕਰ ਰਹੀ ਹੈ, ਜਿਸ ਦੇ ਨਾਲ ਥੋੜ੍ਹਾ ਬਹੁਤਾ ਗਰਮੈਸ਼ ਦਾ ਮਾਹੌਲ ਅਤੇ ਧੁੰਦ ਦੇ ਹਾਲਾਤ ਦੁਬਾਰਾ ਤੋਂ ਬਣਦੇ ਹੋਏ ਦਿਖਾਈ ਦੇ ਰਹੇ ਨੇ, ਜਿਸ ਦੇ ਨਾਲ ਪੰਜਾਬ ਦੇ ਬਹੁਤ ਵੱਡੇ ਪੱਧਰ 'ਤੇ ਆਪਾਂ ਕਹਿ ਦਈਏ ਤਾਂ ਲਗਭਗ ਪੂਰੇ ਪੰਜਾਬ ਵਿੱਚ ਸੰਘਣੀ ਧੁੰਦ ਦੇ ਹਾਲਾਤ 10 ਤਰੀਕ ਨੂੰ ਦੇਖਣ ਨੂੰ ਮਿਲ ਸਕਦੇ ਨੇ। ਵੈਸੇ ਜਿਹੜੀ ਧੁੰਦ ਹੈ ਉਹ ਸਵੇਰ ਸ਼ਾਮ ਤਾਂ ਪੰਜਾਬ ਦੇ ਉੱਪਰ ਬਣੀ ਹੀ ਹੋਈ ਹੈ, ਪਰ ਦੁਪਹਿਰ ਦੇ ਸਮੇਂ ਸਾਨੂੰ 10 ਤਰੀਕ ਸੰਘਣੀ ਧੁੰਦ ਦੇਖਣ ਨੂੰ ਮਿਲ ਸਕਦੀ ਹੈ, ਜਿਸ ਦੇ ਨਾਲ ਠੰਡ ਦੇ ਹਾਲਾਤ ਥੋੜ੍ਹੇ ਜਿਹੇ ਵਿਗੜਦੇ ਹੋਏ ਦਿਖਾਈ ਦੇਣਗੇ। ਗੱਲ ਕੀਤੀ ਜਾਵੇ ਤਾਂ ਐਵਰੇਜ ਤਾਪਮਾਨ ਜਿਹੜਾ 10 ਤਰੀਕ ਨੂੰ ਆ ਥੋੜ੍ਹਾ ਜਿਹਾ ਉਹ ਮਿਕਸ ਜਿਹੇ ਹਿਸਾਬ ਨਾਲ, ਕਿਉਂਕਿ ਧੁੰਦ ਨਿਕਲਣ ਦੇ ਕਾਰਨ, ਧੁੱਪ ਦੇ ਦਰਸ਼ਨ ਨਾ ਹੋਣ ਦੇ ਕਾਰਨ ਜਿਹੜਾ ਤਾਪਮਾਨ ਹੈ ਉਹ ਲਗਭਗ ਫਿਰ 16 17 ਡਿਗਰੀ ਜਾਂ 15 ਡਿਗਰੀ ਤੱਕ ਬਣੇ ਰਹਿਣ ਦੀ ਉਮੀਦ ਹੈ ਅਤੇ ਰਾਤ ਦੇ ਤਾਪਮਾਨ ਵੀ ਘਟਦੇ ਹੋਏ ਦਿਖਾਈ ਦੇਣਗੇ। ਮੌਸਮ ਵਿਭਾਗ ਦੇ ਅਲਰਟ ਦੇ ਮੁਤਾਬਕ 10 ਤਰੀਕ ਤੋਂ ਬਾਅਦ 11 ਤਰੀਕ ਨੂੰ ਮੀਂਹ ਦੀ ਸੰਭਾਵਨਾ ਹੈ, ਪਰ ਇਸ ਬਾਰੇ ਜਿਹੜਾ ਇੱਕ ਅਲਰਟ ਜਾਰੀ ਹੋਇਆ ਉਹ ਫਿਲਹਾਲ ਕੋਈ ਬਹੁਤ ਕਲੀਅਰ ਨਹੀਂ ਹੈ। ਅਜਿਹਾ ਜ਼ਰੂਰ ਹੈ ਕਿ 11 ਤਰੀਕ ਨੂੰ ਪੰਜਾਬ ਦੇ ਉੱਪਰ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿਚਕਾਰ ਮੀਂਹ ਦੇਖਣ ਨੂੰ ਮਿਲੇਗਾ, ਜਿਹਦੇ ਵਿੱਚ ਲਗਭਗ ਪੰਜਾਬ ਦੇ ਕਾਫੀ ਜ਼ਿਲ੍ਹੇ ਸ਼ਾਮਿਲ ਨੇ। ਲਗਭਗ ਆਲਮੋਸਟ ਸਾਰੇ ਪੰਜਾਬ ਵਿੱਚ ਹਾਲਾਤ ਨੇ ਮੀਂਹ ਦੇ, ਜਿਹਦੇ ਬਾਰੇ ਪ੍ਰੋਪਰ ਜਾਣਕਾਰੀ ਆਪਾਂ ਤੁਹਾਨੂੰ ਕੱਲ੍ਹ ਜਾਂ ਪਰਸੋਂ ਦੀ ਵੀਡੀਓ ਵਿੱਚ ਪ੍ਰੋਪਰ ਦੇ ਦੇਵਾਂਗੇ, ਕਿਉਂਕਿ ਅਜਿਹੇ ਦੇ ਵਿਚਕਾਰ ਕੋਈ ਅਗੇਤਾ ਡਿਸੀਜਨ ਦੇਣਾ ਕੋਈ ਚੰਗੀ ਗੱਲ ਨਹੀਂ ਹੈ, ਕਿਉਂਕਿ ਇਹ ਜਿਹੜਾ ਮੀਂਹ ਹੈ ਇਹ ਪੱਛਮੀ ਸਿਸਟਮ ਦਾ ਮੀਂਹ ਹੈ ਜੋ ਕਿ ਅਕਸਰ ਹੀ ਸਮੇਂ ਦੇ ਉੱਪਰ ਚੇਂਜ ਹੋ ਜਾਂਦਾ ਹੈ ਅਤੇ ਜਿਹਦੇ ਬਾਰੇ ਤੁਹਾਨੂੰ ਅਸੀਂ ਜਾਣਕਾਰੀ 9 ਤਰੀਕ ਸ਼ਾਮ ਜਾਂ 10 ਤਰੀਕ ਸ਼ਾਮ ਨੂੰ ਦੇ ਦੇਵਾਂਗੇ ਕਿ 11 ਤਰੀਕ ਨੂੰ ਜੋ ਮੀਂਹ ਹੋ ਰਿਹਾ ਪੰਜਾਬ ਦੇ ਵਿੱਚ ਉਹਦੀ ਕੀ ਅਪਡੇਟ ਹੈ। ਉਹ ਅਪਡੇਟ ਤੁਹਾਨੂੰ ਉਦੋਂ ਮਿਲੇਗੀ ਅਗਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕੀਤਾ ਹੋਵੇਗਾ। ਇਸੇ ਕਰਕੇ ਰਿਕੁਐਸਟ ਕਰਦੇ ਹਾਂ ਕਿ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ। ਬਣੇ ਰਹੋ ਚੈਨਲ ਵੈਦਰ ਅਪਡੇਟਸ ਤੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।